ਤੇ ਉਧਰ Central Board of School Education ਦੇ ਵਿੱਚ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਲੈ ਕੇ, ਪ੍ਰੀਖਿਆ ਨੂੰ ਲੈ ਕੇ, ਪ੍ਰੀਖਿਆ ਦਾ ਤਰੀਕਾ ਹੁਣ ਪੂਰੀ ਤਰ੍ਹਾਂ ਦੇ ਨਾਲ ਬਦਲਣ ਜਾ ਰਿਹਾ ਹੈ। ਕੇਂਦਰੀ ਸੈਕੰਡਰੀ ਬੋਰਡ ਵੱਲੋਂ ਅਜਿਹਾ ਹੀ ਇੱਕ ਕਦਮ ਚੁੱਕਿਆ ਜਾ ਰਿਹਾ ਹੈ। ਸੋ ਇਸ ਦੇ ਵਿੱਚ 2026-27 ਦਾ ਜਿਹੜਾ ਅਕਾਦਮਿਕ ਸੈਸ਼ਨ ਹੋਵੇਗਾ, ਉਸ ਦੇ ਵਿੱਚ 9ਵੀਂ ਜਮਾਤ ਦੇ ਵਿੱਚ ਓਪਨ ਬੁੱਕ ਅਸੈਸਮੈਂਟ ਸ਼ੁਰੂ ਕੀਤੀ ਜਾਵੇਗੀ। ਇਹ ਪ੍ਰਣਾਲੀ ਹੈ ਜਿਹੜੀ ਇਸ ਦੇ ਵਿੱਚ ਰਾਸ਼ਟਰੀ ਪਾਠਕ੍ਰਮ ਫਰੇਮਵਰਕ 2023 ਦੇ ਤਹਿਤ ਲਾਗੂ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਓਪਨ ਬੁੱਕ ਅਸੈਸਮੈਂਟ ਟੈਸਟ ਕੀ ਹੁੰਦਾ ਹੈ। ਇਸ ਪ੍ਰਣਾਲੀ ਦੇ ਵਿੱਚ ਵਿਦਿਆਰਥੀ ਜਿਹੜਾ ਪ੍ਰੀਖਿਆ ਦੌਰਾਨ ਉਹ ਕਿਤਾਬਾਂ ਦੀ ਸਹਾਇਤਾ ਵੀ ਲੈ ਸਕੇਗਾ, ਭਾਵ ਕਿਤਾਬਾਂ ਖੋਲ੍ਹ ਕੇ ਉਸ ਤੋਂ ਜਾਣਕਾਰੀ ਲੈ ਸਕੇਗਾ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਵਿਦਿਆਰਥੀ ਜਿਹੜਾ ਜਿਉਂ ਦੇ ਤਿਉਂ ਆਨਸਰ ਲਿਖ ਦੇਵੇਗਾ, ਉੱਤਰ ਲਿਖ ਦੇਵੇਗਾ। ਵਿਦਿਆਰਥੀਆਂ ਨੂੰ ਸਿਰਫ ਉੱਤਰ ਲਿਖਣ ਤੱਕ ਮਹਦੂਦ ਨਹੀਂ ਕੀਤਾ ਜਾਵੇਗਾ, ਬਲਕਿ ਉਹਨਾਂ ਦੇ ਵਿੱਚ ਤੱਥਾਂ ਦਾ ਵਿਸ਼ਲੇਸ਼ਣ ਕਰਨ ਦੀ ਜਿਹੜੀ ਡੂੰਘਾਈ ਤੱਕ ਉਹਨਾਂ ਨੂੰ ਜਾਣਾ ਪਵੇਗਾ, ਵਿਸ਼ਲੇਸ਼ਣ ਕਰਨਾ ਪਵੇਗਾ। ਇਸ ਤੋਂ ਇਲਾਵਾ ਵਿਦਿਆਰਥੀਆਂ ਦੀ ਵਿਹਾਰਿਕ ਸੋਚ ਹੈ ਜਿਹੜੀ, ਉਸ ਦਾ ਪ੍ਰੀਖਣ ਵੀ ਇਸ ਟੈਸਟ ਦੇ ਵਿੱਚ ਕੀਤਾ ਜਾਵੇਗਾ। ਇਸ ਅਸੈਸਮੈਂਟ ਦੇ ਵਿੱਚ ਸਿਰਫ ਪ੍ਰਸ਼ਨਾਂ ਦੇ ਉੱਤਰ ਨਹੀਂ ਦੇਣੇ ਹੋਣਗੇ, ਬਲਕਿ ਇਹਨਾਂ ਦੇ ਵਿੱਚ ਅਸਲ ਜੀਵਨ ਦੀਆਂ ਸਥਿਤੀਆਂ ਦੇ ਨਾਲ ਜੁੜੇ ਹੋਏ ਸਵਾਲ ਪੁੱਛੇ ਜਾਣਗੇ ਅਤੇ ਵਿਦਿਆਰਥੀਆਂ ਦੀ ਯਾਦਦਾਸ਼ਤ ਨੂੰ ਵੀ ਪਰਖਿਆ ਜਾਵੇਗਾ। ਸੋ ਓਪਨ ਬੁੱਕ ਟੈਸਟ ਹੈ ਜਿਹੜਾ ਵਿਦੇਸ਼ਾਂ ਦੇ ਵਿੱਚ ਵੀ ਲਿਆ ਜਾਂਦਾ। ਵਿਦੇਸ਼ਾਂ ਦੇ ਵਿੱਚ ਵੀ ਵਿਦਿਆਰਥੀਆਂ ਨੂੰ ਕਿਤਾਬਾਂ ਦੀ ਸਹਾਇਤਾ ਲੈਣ ਦੀ ਆਗਿਆ ਹੁੰਦੀ ਹੈ ਤੇ ਹੁਣ ਭਾਰਤ ਦੇ ਵਿੱਚ ਵੀ ਇਹ ਪ੍ਰਣਾਲੀ ਹੈ ਜਿਹੜੀ ਉਹ ਲਾਗੂ ਕੀਤੀ ਜਾ ਰਹੀ ਹੈ। ਫਿਲਹਾਲ CBSE ਵੱਲੋਂ ਇਸ ਪੈਟਰਨ ਦੀ ਸ਼ੁਰੂਆਤ ਕੀਤੀ ਜਾਵੇਗੀ ਅਗਲੇ ਸਾਲ ਤੋਂ। ਬਾਕੀ ਬੋਰਡ ਜਿਹੜੇ ਦੇਸ਼ ਦੇ ਨੇ, ਉਹਨਾਂ ਵੱਲੋਂ ਵੀ ਇਸ ਪੈਟਰਨ ਨੂੰ ਜਲਦ ਹੀ ਦੁਹਰਾਇਆ ਜਾ ਸਕਦਾ ਹੈ। ਸਿੱਖਿਆ ਦੇ ਵਿੱਚ ਕ੍ਰਾਂਤੀ ਦੀ ਦਿਸ਼ਾ ਦੇ ਵਿੱਚ ਇਹ ਇੱਕ ਨਵਾਂ ਕਦਮ ਹੋਵੇਗਾ, ਜਿਸ ਦੇ ਵਿੱਚ ਵਿਦਿਆਰਥੀਆਂ ਦੀ ਬੁੱਧੀਮੱਤਾ ਅਤੇ ਉਹਨਾਂ ਦੇ ਵਿਸ਼ਲੇਸ਼ਣ ਕਰਨ ਦੀ ਸਮਰੱਥਾ ਨੂੰ ਪਰਖਿਆ ਜਾਵੇਗਾ, ਨਾ ਕਿ ਉਹਨਾਂ ਦੀ ਰੱਟੇ ਮਾਰਨ ਦੀ ਸਮਰੱਥਾ ਨੂੰ ਪਰਖਿਆ ਜਾਵੇਗਾ। ਸੋ ਸਿੱਖਿਆ ਦੀ ਦਿਸ਼ਾ ਦੇ ਵਿੱਚ ਇੱਕ ਇਹ ਨਿਵੇਕਲਾ ਕਦਮ ਮੰਨਿਆ ਜਾ ਸਕਦਾ ਹੈ।